ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਦੇਖ ਸਕਦੇ ਹੋ ਜੀ, ਹਰਿਆ ਭਰਿਆ ਪੰਜਾਬ, ਸ੍ਰੀ ਨਨਕਾਣਾ ਸਾਹਿਬ। ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Babbu Bareta ਤੇ। ਤੇ ਅੱਜ ਆਪਾਂ ਜਾ ਰਹੇ ਹਾਂ ਜੀ, ਜਾ ਰਹੇ ਹਾਂ ਕਿ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ, ਬਰੇਟੇ ਤੋਂ ਲੁਧਿਆਣਾ ਸ਼ਹਿਰ ਦੇ ਵਿੱਚ ਆਪਣੇ ਕੋਲੇ ਘਰ ਸਮਾਨ ਲੋਡ ਹੈ ਜੀ। ਆ ਖੜੀ ਆਪਣੀ ਰਾਣੀ ਸੁੰਦਰਾ। ਤੇ ਜੋ ਜੋ ਵੀ ਆਪਣੇ YouTube channel ਤੇ Babbu Bareta ਦੇ ਨਵੇਂ ਨੇ, ਪਲੀਜ਼ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਦੇਖ ਸਕਦੇ ਹੋ ਜੀ। ਹਰਿਆ ਭਰਿਆ ਪੰਜਾਬ। ਇਸ ਟਾਈਮ ਤੇ ਆਪਾਂ ਬਲੌਗਿੰਗ ਦੀ ਸਟਾਰਟ ਕਰ ਰਹੇ ਹਾਂਗੇ। ਟਾਈਮ ਹੋ ਗਿਆ ਜੀ 10 ਵੱਜ ਕੇ 40 ਮਿੰਟ ਤੇ ਆਪਾਂ ਬਲੌਗਿੰਗ ਦੀ ਸਟਾਰਟਿੰਗ ਕਰ ਰਹੇ ਹਾਂਗੇ। ਤੁਸੀਂ ਦੇਖ ਸਕਦੇ ਹੋਗੇ ਆਪਣੇ ਕੋਲੇ ਘਰ ਸਮਾਨ ਲੋਡ ਹੈ। ਤੇ ਇਸ ਟਾਈਮ ਤੇ ਆਪਾਂ ਖਡਾਲਾਂ ਤੋਂ ਕਿਸ਼ਨਗੜ੍ਹ ਨੂੰ ਜਾਂਦੇ ਹੁੰਦੇ ਹਾਂ। ਕਿਸ਼ਨਗੜ੍ਹ ਵਾਲੀ ਸੜਕ ਵਾਲੀ ਬਾਹਲੀ ਖਰਾਬ ਹੈਗੀ, ਤਾਂ ਕਰਕੇ। ਲਓ ਜੀ, ਬਣੇ ਰਹੋ ਆਪਣੇ ਬਲੌਗ ਦੇ ਨਾਲ, ਨਿਕਲਦੇ ਆਪਾਂ ਉਰੋਂ ਫਿਰ। ਲਓ ਜੀ ਦੋਸਤੋ, ਆਪਾਂ ਬੈਲਟ ਲਾਈ ਹੈ ਲਾ ਤੇ ਵਾਹਿਗੁਰੂ ਦਾ ਨਾਮ ਲੈਤਾ ਧਿਆ ਤੇ ਆਪਾਂ ਗੇਅਰ 'ਚ ਗੱਡੀ ਦਿੱਤਾ ਪਾ ਤੇ ਅੱਗੇ ਨੂੰ ਚਾਲੇ ਦਿੱਤੇ ਨੇ ਪਾ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ ਦੋਸਤੋ, ਕਿਸ਼ਨਗੜ੍ਹ ਵਾਲਾ ਪੰਪ ਗਿਆ ਆ। ਗੱਡੀ 'ਚ ਹੁਣ ਆਪਾਂ ਡੀਜ਼ਲ ਦੇਣਾ ਪਵਾ, ਫੇਰ ਲੁਧਿਆਣੇ ਨੂੰ ਦੇਣੀ ਆ ਗੱਡੀ ਭਜਾ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ ਦੋਸਤੋ, ਆਪਾਂ ਗੱਡੀ 'ਚ ਲਿਆ ਡੀਜ਼ਲ ਪਵਾ ਤੇ ਹੁਣ ਲੁਧਿਆਣੇ ਵਾਲੇ ਪਾਸੇ ਦਿੱਤੀ ਹੈ ਗੱਡੀ ਦਾ ਮੂੰਹ ਕਰ ਪਾ ਤੇ ਨਿਕਲ ਗਏ ਆਪਾਂ ਪੈਟਰੋਲ ਪੰਪ ਤੋਂ ਤੇਲ ਪਵਾ। ਗੱਡੀ ਦੀ ਖੁਰਾਕ ਵੀ ਕਹਿੰਦੇ ਜ਼ਰੂਰੀ ਹੈ ਟਾਈਮ ਸਿਰ, ਹਨਾ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਤਾਂ ਆਪਾਂ ਪਹੁੰਚ ਗਏ ਆ ਗਾਗੇ। ਆਪਾਂ ਅੱਗੇ ਗਾਗੇ ਅੱਗੇ ਕੈਂਚੀਆਂ ਦੀ ਨਹੀਂ ਆਂਦੇ, ਇੱਥੋਂ ਆਪਾਂ ਮੋੜਾਂਗੇ ਖੱਬੇ ਹੱਥ, ਕਿਉਂਕਿ ਇੱਧਰ ਸੜਕ ਜ਼ਿਆਦਾ ਖਰਾਬ ਆ, ਆਪਾਂ ਇੱਧਰ ਹੀ ਸਾਫ਼ ਸੜਕ ਚੱਲਾਂਗੇ। ਤੇ ਹਾਂਜੀ ਦੋਸਤੋ, ਆਪਾਂ ਸਾਜਲਾ ਟੱਪ ਗਏ ਆਂਗੇ, ਸਾਜਲੀ ਪਹੁੰਚਣ ਵਾਲੇ ਆਂਗੇ। ਜੋ ਇਹ ਪੈਲਸ ਕੋਲ ਇਹ ਮੋੜ ਹੈਗਾ, ਇਹਨੇ ਬਹੁਤ ਘਰਾਂ ਦੇ ਚਿਰਾਗ ਬੁਝਾਏ ਨੇਗੇ। ਇਸ ਮੋੜ ਤੋਂ ਹਮੇਸ਼ਾ ਵੀਰ ਬਣ ਕੇ ਭੈਣਾਂ ਵੀ ਡਰਾਈਵ ਕਰਦੀਆਂ ਨੇ, ਭੈਣਾਂ ਨੂੰ ਬੇਨਤੀ ਹੈ, ਵੀਰਾਂ ਨੂੰ ਬੇਨਤੀ ਹੈ ਵੀ ਕਿਤੇ ਵੀ ਇਸ ਮੋੜ ਦੇ ਉੱਤੋਂ ਤੇਜ਼ ਗਤੀ ਨਾਲ ਗੱਡੀ ਨਾ ਮੋੜਿਓ, ਠੀਕ ਆ? ਤੇ ਇਸ ਰੋਡ ਤੇ ਓਵਰਟੇਕ ਨਾ ਕਰੋ। ਇਸ ਮੋੜ ਨੇ ਬਹੁਤ ਘਰਾਂ ਦੇ ਚਿਰਾਗ ਬੁਝਾਏ ਹੋਏ ਨੇ। ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਵੀ ਇਸ ਰੋਡ ਤੇ ਕਦੇ ਵੀ ਓਵਰਟੇਕ ਨਾ ਕਰਿਓ, ਓਵਰ ਸਪੀਡ ਤੇ ਗੱਡੀ ਨਾ ਤੋਰਿਓ, ਕਿਉਂਕਿ ਇਹ ਮੋੜ ਬਹੁਤ ਖਤਰਨਾਕ ਹੈ, ਇਹਨੇ ਬਹੁਤ ਜਾਨਾਂ ਲੈਤੀਆਂ ਹੋਈਆਂ ਨੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸੁਨਾਮ ਸ਼ਹੀਦ ਊਧਮ ਸਿੰਘ ਯੋਧੇ ਦੇ ਸ਼ਹਿਰ ਦੇ ਵਿੱਚ ਪਹੁੰਚ ਗਏ ਜੀ ਆਪਾਂ ਸੁਨਾਮ। ਆਪਣਾ ਅੱਗੇ ਦਾ ਸਫ਼ਰ ਸੰਗਰੂਰ ਤੋਂ ਵਾਇਆ ਸਮਰਾਲਾ ਜਾਣਾ ਆਪਾਂ ਨੇ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸੁਨਾਮ ਮੇਨ ਚੌਂਕ। ਇਹ ਹੈ ਜੀ ਸ਼ਹੀਦ ਊਧਮ ਸਿੰਘ ਸੁਨਾਮ। ਇਹ ਮਹਾਨ ਯੋਧਾ ਜੀ ਇੱਥੋਂ ਦਾ ਸ਼ਹੀਦ ਊਧਮ ਸਿੰਘ। ਆਪਾਂ ਇੱਥੋਂ ਮੁੜਾਂਗੇ ਜੀ, ਤੁਸੀਂ ਦੇਖ ਸਕਦੇ ਹੋ।
ਆਪਾਂ ਸੁਨਾਮ ਚੌਂਕ ਨਿਕਲ ਗਏ ਜੀ, ITI cross ਕਰ ਗਏ ਆਂਗੇ। ਹੁਣ ਆਪਾਂ ਜਾਵਾਂਗੇ ਸੰਗਰੂਰ ਨੂੰ। ਬਾਈ ਇੱਧਰ ਇੱਧਰ ਹੀ ਕਰੀ ਜਾਂਦਾ, ਡਰ ਬਹੁਤ ਲੱਗਦਾ। ਲਓ ਜੀ ਦੋਸਤੋ, ਆਪਾਂ ਸੰਗਰੂਰ ਨੂੰ ਮੁੜ ਗਏ ਆਂਗੇ। ਜਿਹੜਾ ਇਹ ਪੁਲ ਹੈਗਾ, ਇਹ ਜੇ ਆਪਾਂ ਸੱਜੇ ਹੱਥ ਮੁੜ ਗਏ ਤਾਂ ਇਹ ਨਿਕਲ ਜੂ ਪਟਿਆਲੇ ਨੂੰ, ਭਵਾਨੀਗੜ੍ਹ ਨੂੰ। ਜੇ ਖੱਬੇ ਹੱਥ ਮੁੜ ਗਏ ਤਾਂ ਇਹ ਬਰਨਾਲਾ ਔਰ ਬਠਿੰਡੇ ਨੂੰ ਨਿਕਲ ਜਾਂਦਾ ਹੈਗਾ। ਇਹ ਸੰਗਰੂਰ ਤੋਂ ਬਾਈਪਾਸ ਕੱਢਿਆ ਹੋਇਆ ਹੈਗਾ ਜੀ। ਸਿੱਧੇ ਆਪਾਂ ਹੁਣ ਸੰਗਰੂਰ ਸ਼ਹਿਰ ਨੂੰ ਨਿਕਲ ਗਏ ਆਂਗੇ। ਯਾਰ ਉਹ ਨਾਨਕਿਆਣਾ ਚੌਂਕ, ਆਪਾਂ ਨਾਨਕਿਆਣਾ ਚੌਂਕ ਤੋਂ ਜਾਣਾ ਜੀ ਖੰਨਾ ਸਾਈਡ। ਇਹ ਜਿਹੜਾ ਇੱਥੇ ਗੰਦਾ ਨਾਲਾ ਸੀਗਾ ਇੱਥੋਂ ਦਾ, ਉਹਦਾ ਇਸ ਤਰੀਕੇ ਨਾਲ ਆਲੇ ਦੁਆਲੇ ਸੜਕਾਂ ਬਣਾਤੀਆਂ ਸੰਗਰੂਰ ਦੇ, ਤੁਸੀਂ ਦੇਖ ਸਕਦੇ ਹੋ। ਇੱਧਰ ਜਾਣ ਵਾਲੀ ਸੜਕ ਆ, ਪਰਲੀ ਸਾਈਡ ਆਉਣ ਵਾਲੀ ਸੜਕ ਹੈ ਤੇ ਸਾਰਾ ਇਹ ਨਾਲਾ ਪੱਕਾ ਬਣਾਤਾ। ਤੁਸੀਂ ਦੇਖ ਸਕਦੇ ਹੋ ਪਾਣੀ ਕਿਵੇਂ ਲੰਘ ਰਿਹਾ ਹੈਗਾ। ਆਹ ਦੇਖੋ, ਠੀਕ ਹੈ। ਆਪਾਂ ਹੁਣ ਇਹ ਉਧਰ ਸ਼ਹਿਰ 'ਚ ਨਹੀਂ ਗਏ ਹੈਗੇ ਚੌਂਕ 'ਚ, ਆਪਾਂ ਇਦੋਂ ਪਹਿਲਾਂ ਹੀ ਮੁੜ ਗਏ ਆਂਗੇ। ਸੜਕ ਬਿਲਕੁਲ ਸਾਫ਼ ਹੈ। ਆਪਾਂ ਨਨਕਿਆਣਾ ਚੌਂਕ ਕ੍ਰਾਸ ਕਰ ਗਏ ਆਂਗੇ। ਇਹ ਸਿੱਧਾ ਲਿਖਿਆ ਭਲਵਾਨ ਨਾਭਾ ਸਰਹੰਦ। ਆਪਾਂ ਇੱਧਰ ਦੀ ਜਾਵਾਂਗੇ ਸਮਰਾਲਾ, ਸਮਰਾਲੇ ਤੋਂ ਅੱਗੇ ਇੱਕ ਪਿੰਡ ਹੈਗਾ, ਆਪਾਂ ਉੱਥੇ ਜਾਣਾਗਾ। ਹਾਂਜੀ ਦੋਸਤੋ, ਜਿਹੜਾ ਨਨਕਿਆਣਾ ਚੌਂਕ ਵੱਜਦਾ ਹੈਗਾ, ਇਹ ਹੈ ਜੀ ਗੁਰਦੁਆਰਾ, ਗੁਰਦੁਆਰਾ ਸ੍ਰੀ ਨਨਕਿਆਣਾ ਸਾਹਿਬ ਪਾਤਸ਼ਾਹ। ਹਾਂਜੀ ਦੋਸਤੋ, ਆਪਾਂ ਪਿੰਡ ਪਹੁੰਚ ਗਏ ਹਾਂ ਸੰਗਰੂਰ ਤੋਂ ਅੱਗੇ ਭਲਵਾਨ। ਭਲਵਾਨ ਤੋਂ ਆਪਾਂ ਜਾਵਾਂਗੇ ਅੱਗੇ ਸਮਰਾਲੇ ਨੂੰ, ਕਿਉਂਕਿ ਆਪਾਂ ਨੂੰ ਇੱਧਰ ਦੀ ਸ਼ਾਰਟ ਪੈਂਦਾ ਸੀਗਾ, ਤਾਂ ਕਰਕੇ ਆਪਾਂ ਇੱਧਰ ਦੀ ਗੱਡੀ ਕੱਢ ਲਈ, ਨਹੀਂ ਵਾਇਆ ਆਪਾਂ ਰੋਡ ਜਾਂਦੇ। ਠੀਕ ਹੈ। ਇਹ ਦੋਸਤੋ ਪਿੰਡ ਭਲਵਾਨ ਤੁਸੀਂ ਦੇਖ ਸਕਦੇ ਹੋਗੇ, ਆਪਾਂ ਪਿੰਡ ਭਲਵਾਨ ਪਹੁੰਚ ਗਏ ਹਾਂਗੇ। ਇੱਥੋਂ ਕਾਫੀ ਸੜਕਾਂ ਪਾੜਦੀਆਂ ਨੇ, ਜਿਵੇਂ ਉਹ ਗੱਡੀਆਂ ਲੰਘ ਰਹੀਆਂ ਨੇ, ਉਹ ਆ ਰਹੀਆਂ ਨੇ ਭਵਾਨੀਗੜ੍ਹ ਤੋਂ। ਭਵਾਨੀਗੜ੍ਹ ਇੱਥੋਂ ਸੜਕਾਂ ਪਾੜਦੀਆਂ ਨੇ, ਭਲਵਾਨ ਪਹੁੰਚ ਗਏ, ਭਵਾਨੀਗੜ੍ਹ, ਨਾਭਾ, ਪਟਿਆਲਾ, ਇੱਧਰੋਂ ਸੜਕਾਂ ਸਾਰੇ ਪਾਸੇ ਜਾਂਦੀਆਂ ਨੇਗੀਆਂ। ਵਾਹਿਗੁਰੂ, ਦੇਖੋ ਜੀ ਗੁਰਦੁਆਰਾ ਕਿੰਨਾ ਸੋਹਣਾ ਹੈਗਾ, ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਹੈਗਾ। ਆਹ ਦਿੱਲੀ ਔਰ ਕਟੜਾ ਹਾਈਵੇ ਹੈ, ਇੱਥੋਂ ਨਿਕਲਦਾ ਜੀ ਉਹ, ਤੁਸੀਂ ਦੇਖ ਸਕਦੇ ਹੋਗੇ ਭਲਵਾਨ ਤੋਂ ਅੱਗੇੋਂ ਨਿਕਲਦਾ। ਆ ਦੇਖੋ, ਇਹਦੇ ਕੋਈ ਕੱਟ ਨਹੀਂ ਹੈਗਾ ਉਰੇ, ਨਾ ਕੋਈ ਚੜ੍ਹਨ ਨੂੰ ਆ ਨਾ ਉਤਰਨ ਨੂੰ ਆ। ਦੋਸਤੋ ਭੁੱਖ ਵੀ ਆਪਾਂ ਨੂੰ ਬਹੁਤ ਲੱਗ ਗਈ। ਇੱਥੇ ਕੁਛ ਸੀਟਾਂ ਵਾਲੀ ਸਟੇਸ਼ਨ ਤੇ ਪਹੁੰਚੇ ਹਾਂ, ਉਰੇ ਖਾਣ ਨੂੰ ਤਾਂ ਕੁਛ ਨਹੀਂ ਮਿਲਿਆ। ਆਪਾਂ ਨੇ ਇੱਕ ਲੈ ਲਈ ਪਾਣੀ ਦੀ ਬੋਤਲ, ਇੱਕ ਲੈ ਲਿਆ ਬਿਸਕੁਟਾਂ ਦਾ ਪੈਕਟ ਆ, ਐਨ ਇਹਦੇ ਨਾਲ ਟਾਈਮ ਪਾਸ ਕਰਦੇ ਆ, ਅੱਗੇ ਆ ਕੇ ਖਾਂਦੇ ਆ ਰੋਟੀ ਟੁੱਕਾ। ਤੁਸੀਂ ਦੇਖ ਸਕਦੇ ਹੋਗੇ 12:44 ਹੋ ਗਏ ਗਲ, ਆਪਾਂ ਬਾਗੜੀਏ ਪਹੁੰਚ ਗਏ ਆਂਗੇ। ਹਾਂਜੀ ਦੋਸਤੋ, ਬਾਗੜੀਆਂ ਸ਼ਹਿਰ ਹੈਗਾ ਇਹ, ਹੈਗਾ ਜੀ ਮਲੇਰਕੋਟਲੇ ਔਰ ਪਟਿਆਲੇ ਦੀ ਸੜਕ ਤੇ ਆ।
ਸ਼ਹਿਰ ਵਾਂਗੂ ਰੋਡ ਦੇ ਉੱਤੇ ਵਸਿਆ ਹੋਇਆ ਹੈਗਾ ਪਿੰਡ ਹੈ ਬਾਗੜੀਆਂ। ਤੇ ਇਹ ਜਿਹੜੀ ਆਪਾਂ ਸੜਕ ਜਾ ਰਹੇ ਹਾਂ ਇਸ ਟਾਈਮ ਤੇ ਆਪਾਂ ਮਲੇਰਕੋਟਲੇ ਵੱਲ ਜਾ ਰਹੇ ਹਾਂਗੇ। ਜਿਹੜੀਆਂ ਸੜਕਾਂ ਗੱਡੀਆਂ ਜਾ ਰਹੀਆਂ ਨੇ ਆਪਣੇ ਪਿੱਛੇ ਨੂੰ, ਇਹ ਜਾ ਰਹੀਆਂ ਨੇ ਜੀ ਪਟਿਆਲੇ ਨੂੰ। ਇਸ ਰੋਡ ਦੇ ਉੱਤੇ ਬਣਿਆ ਹੋਇਆ ਇਹ। ਬਾਗੜੀਆਂ ਤੋਂ ਆਪਾਂ ਆ ਗਏ ਹਾਂ ਅਮਰਗੜ੍ਹ। ਅਮਰਗੜ੍ਹ ਤੋਂ ਮੁੜਾਂਗੇ ਹੁਣ ਦੋਸਤੋ ਆਪਾਂ ਸਮਰਾਲੇ ਨੂੰ। ਅੰਗਰੇਜ਼ਾਂ ਦਾ ਬਣਾਇਆ ਹੋਇਆ ਪੁਰਾਣਾ ਪੁਲ ਜੀ, ਇਹਨੂੰ ਕਹਿੰਦੇ ਨੇ ਜੌੜੇ ਪੁਲ। ਆਹ ਦੇਖੋ ਨਹਿਰ ਚੱਲੀ ਜਾਂਦੀ ਹੈ ਜੀ ਐ ਟਣਾ ਟਣ, ਦੇਖ ਸਕਦੇ ਹੋਗੇ। ਇਹ ਅੰਗਰੇਜ਼ਾਂ ਦੇ ਟਾਈਮ ਦਾ ਬਣਾਇਆ ਹੋਇਆ ਪੁਲ ਹੈ ਜੀ। ਆਹ ਦੇਖੋ, ਇੱਥੋਂ ਆਪਾਂ ਥੋੜ੍ਹਾ ਜਿਹਾ ਖੰਨੇ ਸਾਈਡ ਨੂੰ ਮੁੜਾਂਗੇ। ਓ ਮਾਈ ਗॉड, ਦੇਖੋ ਕਿੱਡੇ ਕਿੱਡੇ ਪੁਲ ਨੇ। ਆਹ ਦੇਖੋ, ਆਹ ਵੀ ਅੰਗਰੇਜ਼ਾਂ ਦਾ ਬਣਾਇਆ, ਆਹ ਵੀ ਅੰਗਰੇਜ਼ਾਂ ਦਾ ਬਣਾਇਆ ਹੋਇਆ, ਅੱਜ ਤੱਕ ਚੱਲੀ ਜਾਂਦੇ ਨੇਗੇ। ਨਹਿਰਾਂ ਭਰੀਆਂ ਹੋਈਆਂ ਨੇ ਦੋਏ। ਆਹ ਦੇਖੋ ਜੀ, ਕਿੱਡੀ ਵੱਡੀ ਨਹਿਰ ਹੈ ਜਿਹਦੀ ਆਪਾਂ ਨਾਲ ਨਾਲ ਜਾ ਰਹੇ ਹਾਂ। ਉਹ ਸਾਹਮਣੇ ਨਿਗਾਹ ਮਾਰੋ, ਕਿੰਨੀ ਚੌੜੀ ਨਹਿਰ ਹੈਗੀ। ਬਸ ਇੱਥੋਂ ਆਪਾਂ ਹੁਣ ਸੱਜੇ ਹੱਥ ਮੁੜ ਜਾਂਗੇ, ਇਹਦੇ ਨਾਲ ਨਾਲ ਤਾਂ ਨਹੀਂ ਜਾਂਦੇ ਹੈਗੇ ਆਪਾਂ। ਇਹ ਜਿਹੜਾ ਰੋਡ ਜਾ ਰਿਹਾ, ਇਹ ਜਾ ਰਿਹਾ ਸਰਹੰਦ ਨੂੰ। ਉੱਥੋਂ ਆਪਾਂ ਅੱਗੇ ਤੋਂ ਕੱਟ ਮਾਰਾਂਗੇ। ਆਹ ਦੇਖੋ ਜੀ, ਕਿੰਨੀ ਚੌੜੀ ਨਹਿਰ ਆ, ਪੂਰਾ ਡਰ ਲੱਗਦਾ ਹੈਗਾ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸ਼ਹਿਰ ਈਸੜੂ। ਈਸੜੂ ਇਹ ਤਾਂ ਆਪਾਂ ਮਲੇਰਕੋਟਲੇ ਤੋਂ ਖੰਨੇ ਵਾਲੇ ਰੋਡ ਨੂੰ ਜਾਂਦੇ ਹੈਗੇ, ਉਹ ਤੇ ਪੈਂਦਾ ਜੀ ਈਸੜੂ। ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸ਼ਹਿਰ ਖੰਨੇ ਦੇ ਵਿੱਚ। ਆਪਾਂ ਖੰਨੇ ਤੋਂ ਜਾਵਾਂਗੇ ਜੀ ਜਿੱਥੇ ਆਪਾਂ ਮਾਲ ਤਾਰਨਾ ਗਾ। ਤੇ ਉਧਰ ਰਸਤਾ ਬੰਦ ਸੀਗਾ, ਨਹੀਂ ਆਪਾਂ ਪਰਾਂ ਦੀ ਲੰਘਦੇ, ਤਾਂ ਆਪਾਂ ਖੰਨੇ ਵਿੱਚ ਦੀ ਆਏ ਆਂਗੇ। ਖੰਨੇ ਤੋਂ ਵੀ ਨੇੜੇ ਆ, ਉਧਰ ਦੀ ਵੀ ਵਾਟ ਓਨੀ ਸੀਗੀ, ਲੇਕਿਨ ਰਸਤਾ ਬੰਦ ਸੀਗਾ, ਤਾਂ ਕਰਕੇ ਆਪਾਂ ਖੰਨੇ ਵਿੱਚ ਦੀ ਆਏ ਆਂਗੇ। ਉਹ ਆਪਾਂ ਕਰ ਗਏ ਹਾਂ ਖੰਨਾ ਸ਼ਹਿਰ ਕ੍ਰਾਸ। ਖੰਨੇ ਤੋਂ ਸਮਰਾਲੇ ਨੂੰ ਸੜਕ ਨਿਕਲਦੀ ਹੈ ਸਿੱਧੀ ਜੀ, ਤੇ ਆਪਾਂ ਹੁਣ ਉਹ ਸੜਕ ਰੋਡ ਪੈ ਗਏ ਆ ਜੋ ਖੰਨੇ ਤੋਂ ਸਮਰਾਲੇ ਨੂੰ ਜਾਂਦਾ ਗਾ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਪਿੰਡ ਹੈਡੋ। ਹੈਡੋ ਪਿੰਡ ਪਹੁੰਚ ਗਏ ਜੀ। ਤੁਸੀਂ ਦੇਖ ਸਕਦੇ ਹੋਗੇ ਆਪਣੀ ਖੜੀ ਆ ਰਾਣੀ ਪਿੱਛੇ, ਤੇ ਇਹ ਆਪਾਂ ਖੜੇ ਆਂਗੇ ਗੱਡੀ ਦੀ ਲਾਈਨ ਦੇ ਪੁਲ ਦੇ ਥੱਲੇ। ਤੇ ਸਾਹਮਣੇ ਇਧਰੋਂ ਨਿਕਲਦਾ ਬਾਈਪਾਸ ਵੱਡਾ ਰੋਡ ਜੋ ਲੁਧਿਆਣਾ ਸਮਰਾਲੇ ਨੂੰ ਜਾ ਰਿਹਾ ਹੈਗਾ। ਆਪਾਂ ਉੱਥੋਂ ਕੱਟ ਮਾਰ ਗਏ ਸੀਗੇ ਜਿੱਥੇ ਆਪਾਂ ਪਹੁੰਚਣਾ ਹੈਗਾ, ਵੀ ਇੱਧਰ ਹੀ ਨੇੜੇ ਪਹੁੰਚ ਜਾਂਗੇ। ਬਸ 10 ਮਿੰਟ ਦਾ ਰਾਹ ਰਹਿ ਗਿਆ ਆਪਾਂ ਜਿੱਥੇ ਪਹੁੰਚਣਾ ਜੀ, ਸਮਾਨ ਤਾਰਨਾ ਹੈਗਾ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਤੋ ਜਿਹੜਾ ਇਹ ਵੱਡਾ ਸਾਹਮਣੇ ਰੋਡ ਨਿਕਲ ਰਿਹਾ ਹੈਗਾ, ਤੁਸੀਂ ਦੇਖ ਰਹੇ ਹੋਗੇ, ਉਹ ਸਾਹਮਣੇ ਉੱਪਰ ਦੀ ਕਾਰਾਂ ਜਾ ਰਹੀਆਂ ਨੇ। ਦੇਖੋ, ਆਪਾਂ ਜੀ ਇਸ ਰੋਡ ਦੇ ਥੱਲੋਂ ਦੀ ਲੰਘਣਾ ਗਾ। ਇਹ ਰੋਡ ਜਾ ਰਿਹਾ ਸਿੱਧਾ ਵਾ ਲੁਧਿਆਣਾ ਔਰ ਇੱਧਰੋਂ ਜਾ ਰਿਹਾ ਜੀ ਚੰਡੀਗੜ੍ਹ ਨੂੰ। ਝਾੜ ਸਾਹਿਬ, ਝਾੜ ਸਾਹਿਬ ਜਿੱਥੋਂ ਆਪਾਂ ਪਹੁੰਚਣਾ ਸੀਗਾ ਉੱਥੇ ਪਹੁੰਚ ਗਏ ਹਾਂ।
ਇੱਧਰ ਜੀ ਸਭ ਤੋਂ ਵੱਧ ਸਬਜ਼ੀ ਬੀਜੀ ਜਾਂਦੀ ਹੈ। ਜਿਵੇਂ ਹੁਣ ਆਲੂ ਦਾ ਸੀਜ਼ਨ ਆ, ਆਲੂ ਫੁੱਲ ਪੱਟੀ ਜਾਂਦੇ ਨੇਗੇ। ਆ ਦੇਖੋ, ਇੱਧਰ ਆਲੂ ਦਾ ਸੀਜ਼ਨ ਜ਼ਿਆਦਾ ਚੱਲ ਰਿਹਾ ਅੱਜ ਦੇ ਟਾਈਮ ਤੇ। ਤੇ ਆਪਾਂ ਝਾੜ ਸਾਹਿਬ ਪਹੁੰਚਣਾ ਜੀ। ਉਹ ਸਾਹਮਣੇ ਪਿੰਡ ਆ ਗਿਆ ਜੀ ਝਾੜ ਸਾਹਿਬ, ਜਿੱਥੇ ਆਪਣਾ ਘਰ ਦਾ ਸਮਾਨ ਤਾਰਨਾਗਾ।
ਤੋਂ ਝਾੜ ਸਾਹਿਬ ਪਹੁੰਚ ਗਏ ਹਾਂ। ਝਾੜ ਸਾਹਿਬ ਮਿਲਿਆ ਇਤਿਹਾਸਕੀ ਪਿੰਡ ਹੈ ਜੀ ਇਹ। ਗੁਰੂ ਘਰ ਕਾ 1, 2, 3, ਇੱਕ ਸਾਈਡ ਦੇ ਵਿੱਚ ਤਿੰਨ ਗੁਰੂ ਘਰ ਨੇ ਲੱਗਦਾ। ਇਤਿਹਾਸਕੀ ਪਿੰਡ ਹੈ ਇਹ, ਇੱਥੋਂ ਦਾ ਕੋਈ ਇਤਿਹਾਸੀ ਗੁਰੂ ਹੋਊਗਾ। ਆਹ ਇੱਕ ਗੁਰਦੁਆਰਾ ਆ ਗਿਆ ਜੀ, ਇੱਕ ਉਹ ਪਰਾਂ ਆ ਗਿਆ ਜੀ, ਇੱਕ ਆ ਬਿਲਡਿੰਗ ਦੇ ਪਰਲੇ ਪਾਸੇ ਆ ਗਿਆ। ਆਪਾਂ ਪਹੁੰਚ ਗਏ ਝਾੜ ਸਾਹਿਬ
ਜੀ। ਦੋਸਤੋ, ਆਪਾਂ ਪਹੁੰਚ ਗਏ ਉਸ ਲੋਕੇਸ਼ਨ ਤੇ ਜਿੱਥੇ ਆਪਾਂ ਮਾਲ ਤਾਰਨਾ। ਮਾਲ ਵੀ ਤੁਹਾਨੂੰ ਦਿਖਾ ਦਿੰਦਾ। ਇਹ ਸਮਾਨ ਤਾਰਨਾ ਜੀ ਆਪਾਂ, ਤੇ ਉਹ ਸਾਹਮਣੇ ਵਾਈਟ ਘਰ ਵਾਲੇ ਤਾਰਨਾ, ਸਾਹਮਣੇ ਵਾਈਟ ਘਰ ਵਾਲੇ।
ਹਾਂਜੀ ਦੋਸਤੋ, ਆਪਾਂ ਸਮਾਨ ਦੀ ਡਿਲੀਵਰੀ ਕਰ ਦਿੱਤੀ ਹੈ। ਇਹ ਹੈ ਜੀ ਝਾੜ ਸਾਹਿਬ, ਜ਼ਿਲ੍ਹਾ ਪੈਂਦਾ ਇਹਨੂੰ ਲੁਧਿਆਣਾ ਜੀ। ਇੱਥੇ ਆਪਾਂ ਮਾਲ ਤਾਰਤਾ। ਤੇ ਜੋ ਜੋ ਵੀ ਆਪਣੇ ਚੈਨਲ ਤੇ YouTube ਤੇ ਨਵੇਂ ਭੈਣ ਭਰਾ ਜੋ ਵੀ ਆਪਣੇ ਨਵੇਂ ਨੇਗੇ, ਪਲੀਜ਼ ਆਪਣੇ ਛੋਟੇ ਭਾਈ ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਪੰਜਾਬ ਦੇ ਪਿੰਡ ਘੁੰਮਣ ਲਈ ਆਪਣੇ ਭਰਾ ਦਾ ਪੇਜ ਫੋਲੋ ਜ਼ਰੂਰ ਕਰ ਲਿਓ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ।